Dainik Savera TV ਵੇਖ ਰਹੇ ਹੋ ਤੁਸੀਂ। ਤਾਂ ਖਬਰ Hoshiarpur ਤੋਂ ਸਾਹਮਣੇ ਆ ਰਹੀ ਹੈ, ਜਿੱਥੇ Hoshiarpur ਦੇ DC Anshika Jain ਦੇ ਵੱਲੋਂ ਦਾਣਾ ਮੰਡੀ Hoshiarpur ਦਾ ਦੌਰਾ ਕੀਤਾ ਗਿਆ ਤੇ ਇਸ ਮੌਕੇ ਉੱਥੇ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, Hoshiarpur ਦੇ ਦਾਣਾ ਮੰਡੀ ਦੀਆਂ ਇਹ ਤਸਵੀਰਾਂ ਨੇ, ਜਿੱਥੇ Hoshiarpur ਦੇ ਡਿਪਟੀ ਕਮਿਸ਼ਨਰ ਅੰਸ਼ਿਕਾ ਜੈਨ ਦੇ ਵੱਲੋਂ Hoshiarpur ਦੀ ਦਾਣਾ ਮੰਡੀ ਦਾ ਦੌਰਾ ਕੀਤਾ ਜਾਂਦਾ ਹੈ ਤੇ ਇਸ ਦੌਰਾਨ ਉੱਥੋਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਂਦਾ ਹੈ। ਦੌਰੇ ਦੌਰਾਨ ਡਿਪਟੀ ਕਮਿਸ਼ਨਰ ਨੇ ਮੰਡੀ ਦੇ ਵਿੱਚ ਸਾਫ਼ ਸਫਾਈ ਦੀ ਸਥਿਤੀ, ਸੜਕਾਂ ਤੇ ਸੀਵਰੇਜ ਵਰਗੀਆਂ ਮੁੱਢਲੀਆਂ ਸਹੂਲਤਾਂ ਦਾ ਜਾਇਜ਼ਾ ਲਿਆ ਹੈ। ਤਾਂ ਦੱਸ ਦਈਏ ਕਿ Hoshiarpur ਦੇ ਵਿੱਚ ਅੱਜ Hoshiarpur ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਦਾਣਾ ਮੰਡੀ ਦਾ ਦੌਰਾ ਕੀਤਾ ਜਾਂਦਾ ਹੈ ਤੇ ਇਸ ਦੌਰਾਨ ਉੱਥੋਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਂਦਾ ਹੈ। ਮੰਡੀ ਦੇ ਵਿੱਚ ਬੁਨਿਆਦੀ ਪ੍ਰਬੰਧ ਸੁਧਾਰਨ ਦੇ ਆਦੇਸ਼ ਵੀ ਜਿਹੜੇ ਨੇ ਉਹ DC ਦੇ ਵੱਲੋਂ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਅੰਸ਼ਿਕਾ ਜੈਨ ਨੇ ਅੱਜ ਦਾਣਾ ਮੰਡੀ Hoshiarpur ਦਾ ਦੌਰਾ ਕਰਕੇ ਉੱਥੋਂ ਦੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ। ਇਸ ਮੌਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਸਪਾਲ ਸਿੰਘ ਚੇਚੀ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਤੇ ਦੌਰੇ ਦੌਰਾਨ ਡਿਪਟੀ ਕਮਿਸ਼ਨਰ ਨੇ ਮੰਡੀ ਦੇ ਵਿੱਚ ਸਾਫ਼ ਸਫਾਈ ਦੀ ਸਥਿਤੀ, ਖੇਤੀਬਾੜੀ ਦੇ ਪ੍ਰਬੰਧ ਅਤੇ ਸੜਕਾਂ ਦੀ ਸੀਵਰੇਜ ਵਰਗੀ ਮੁੱਢਲੀਆਂ ਸਹੂਲਤਾਂ ਦਾ ਜਾਇਜ਼ਾ ਲਿਆ ਹੈ ਤੇ ਨਾਲ ਹੀ ਇਸ ਮੌਕੇ DC ਦੇ ਵੱਲੋਂ ਮੰਡੀ ਦੇ ਵਿੱਚ ਬੁਨਿਆਦੀ ਪ੍ਰਬੰਧ ਸੁਧਾਰਨ ਦੇ ਆਦੇਸ਼ ਵੀ ਜਿਹੜੇ ਨੇ ਉਹ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਮੰਡੀ ਦੇ ਦੌਰੇ ਦੌਰਾਨ DC ਦੇ ਵੱਲੋਂ ਕਿਹਾ ਗਿਆ ਹੈ ਕਿ ਮੰਡੀ ਦੀਆਂ ਅੰਦਰੂਨੀ ਸੜਕਾਂ ਦੀ ਮੁਰੰਮਤ ਅਤੇ ਸੀਵਰੇਜ ਸਿਸਟਮ ਨੂੰ ਵੀ ਬਿਹਤਰੀਨ ਬਣਾਇਆ ਜਾਵੇਗਾ ਤਾਂ ਜੋ ਬਰਸਾਤ ਦੇ ਮੌਸਮ ਦੌਰਾਨ ਪਾਣੀ ਭਰਨ ਦੀਆਂ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ।
ਬਹੁਤ ਵੱਡਾ ਸਾਡੇ ਸ਼ਹਿਰ ਦਾ ਐਸੈਟ ਇੱਥੇ ਹੈਗਾ। ਬਹੁਤ ਸਾਰੇ ਲੋਕ, ਸਬਜ਼ੀ ਮੰਡੀ ਹੋਵੇ ਜਾਂ ਅਨਾਜ ਮੰਡੀ ਹੋਵੇ, ਬਹੁਤ ਸਾਰੇ ਆੜ੍ਹਤੀਏ, ਹੋਰ ਬਹੁਤ ਸਾਰੇ ਲੋਕ ਸਾਡੇ ਜ਼ਿਲ੍ਹੇ ਦੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਹੈ। ਇੱਥੇ ਅੱਜ ਅਸੀਂ ਮਾਨਯੋਗ ਚੇਅਰਮੈਨ ਸਾਹਿਬ ਦੇ ਨਾਲ ਇੱਕ ਦੌਰਾ ਕੀਤਾ ਹੈ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਕਿਵੇਂ ਸਫਾਈ ਦੀ ਸਮੱਸਿਆ ਖਾਸ ਤੌਰ 'ਤੇ ਮੰਡੀ ਦੇ ਵਿੱਚ ਦੇਖੀ ਗਈ ਹੈ ਔਰ ਅਸੀਂ ਇਹ ਇੱਕ ਪਲਾਨ ਬਣਾ ਰਹੇ ਹਾਂ ਜਿਸ ਦੇ ਤਹਿਤ ਰੈਗੂਲਰ ਤੌਰ 'ਤੇ ਮੰਡੀ ਦੇ ਵਿੱਚ ਸਫਾਈ ਹੋਵੇ ਔਰ ਕੂੜੇ ਦਾ ਸਾਫ਼ ਸੁਥਰਾ ਔਰ ਕਾਨੂੰਨ ਦੇ ਹਿਸਾਬ ਨਾਲ ਰੂਲਾਂ ਮੁਤਾਬਿਕ ਪ੍ਰਬੰਧਨ ਹੋਵੇ। ਮੰਡੀ ਦੇ ਵਿੱਚ ਹੀ ਅਸੀਂ ਕੋਈ ਇਸ ਤਰ੍ਹਾਂ ਦਾ ਇੰਤਜ਼ਾਮ ਕਾਰਪੋਰੇਸ਼ਨ ਦੇ ਨਾਲ ਰਲ ਕੇ ਕਰਾਂਗੇ ਤਾਂ ਕਿ ਪੂਰੀ ਤਰ੍ਹਾਂ ਸਾਫ਼ ਸਫਾਈ ਔਰ ਸਾਇੰਟੀਫਿਕ ਤਰੀਕੇ ਦੇ ਨਾਲ ਕੂੜੇ ਦਾ ਪ੍ਰਬੰਧਨ ਹੋ ਸਕੇ। ਅੱਛੀ ਗੱਲ ਇਹ ਹੈ ਕਿ ਇੱਥੇ ਖਾਸ ਤੌਰ 'ਤੇ ਇੱਥੇ ਬਿਲਕੁਲ ਸਾਫ਼ ਕੂੜਾ ਜਿਹੜਾ ਕੰਪੋਸਟੇਬਲ ਕੂੜਾ ਮਿਲਦਾ ਹੈ, ਬਾਇਓਡਿਗਰੇਡੇਬਲ ਜਾਂ ਸਬਜ਼ੀਆਂ ਦਾ ਕੂੜਾ ਹੈ ਜਾਂ ਹੋਰ, it is green waste ਜਿਹਨੂੰ ਕਹਿੰਦੇ ਆ, ਪੱਤੇ ਦਾ ਕੂੜਾ, ਹਾਰਟੀਕਲਚਰ ਵੇਸਟ, ਤਾਂ ਉਹਦੀ ਬਹੁਤ ਅੱਛੀ ਪ੍ਰਬੰਧਨ ਕਰਕੇ ਅਸੀਂ ਇੱਕ ਮਾਡਲ ਮੰਡੀ ਇੱਥੇ ਬਣਾਈ ਜਾ ਸਕਦੀ ਹੈ। ਉਸ ਦੇ ਨਾਲ ਹੀ ਜਿਹੜੇ ਟਰੋਲੀਜ਼, ਵਾਟਰ ਕੂਲਰਸ ਅਤੇ ਹੋਰ ਇਸ਼ੂਜ਼ ਮੈਨੂੰ ਦੱਸੇ ਗਏ, ਉਹਦੇ ਬਾਰੇ ਵੀ ਅਸੀਂ ਬਹੁਤ ਛੇਤੀ ਕਾਰਵਾਈ ਕਰਾਂਗੇ।
ਮੈਡਮ, ਅਕਸਰ ਹੀ ਇਹੀ ਕੁਛ ਜਦੋਂ ਵੀ ਸੀਜ਼ਨ ਹੁੰਦਾ ਕਣਕ ਦਾ ਜਾਂ ਝੋਨੇ ਦਾ, ਉਦੋਂ ਹੀ ਕਿਹਾ ਜਾਂਦਾ, ਉਸ ਤੋਂ ਬਾਅਦ ਕੋਈ ਵੀ ਹੱਲ ਨਹੀਂ ਹੁੰਦਾ। ਕਿਉਂ, ਕਾਰਨ ਕੀ ਹੈ ਇਸ ਚੀਜ਼ ਦਾ?
ਦੇਖੋ ਜੀ, ਹੁਣ ਤਾਂ ਕਣਕ ਦਾ ਸੀਜ਼ਨ ਲੰਘ ਗਿਆ, ਝੋਨੇ ਦੇ ਸੀਜ਼ਨ ਨੂੰ ਟਾਈਮ ਹੈ। ਅਸੀਂ ਟਾਈਮ ਰਹਿੰਦੇ ਤਾਂ ਕਰਕੇ ਦੌਰਾ ਕਰ ਰਹੇ ਕਿ ਅਸੀਂ ਚਾਹੁੰਦੇ ਕਿ ਐਕਚੁਅਲ ਤੌਰ 'ਤੇ ਸਮਾਂ ਰਹਿੰਦੇ ਅਸੀਂ ਕਾਰਗੁਜ਼ਾਰੀ ਆਪਣੀ ਠੀਕ ਕਰ ਸਕੀਏ ਔਰ ਉਹਨੂੰ ਬਿਹਤਰ ਕਰ ਸਕੀਏ।
ਮੈਮ, ਇੱਕ ਰੇਹੜੀ ਵਾਲਿਆਂ ਵੱਲੋਂ ਵੀ ਰੋਸ ਜਤਾਇਆ ਜਾਂਦਾ ਹੈ ਕਿ ਉਹਨਾਂ ਵੱਲੋਂ ਜਿੱਦਾਂ ਟੈਕਸ ਦੀ ਵਸੂਲੀ, ਜਿੱਦਾਂ ਆਪਾਂ ਗੁੰਡਾ ਟੈਕਸ ਕਹਿ ਲਈਏ, ਉਹ ਚੀਜ਼ ਦੀ ਵਸੂਲੀ ਕੀਤੀ ਜਾਂਦੀ ਹੈ ਉਹਨਾਂ ਕੋਲ, ਕਾਫੀ ਰੋਸ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਸ ਤਰ੍ਹਾਂ ਦਾ ਕੋਈ ਵੀ ਸਪੈਸੀਫਿਕ ਇਸ਼ੂ ਸਾਹਮਣੇ ਆਉਂਦਾ ਹੈ ਤਾਂ ਜ਼ਰੂਰ ਸਾਡੇ ਧਿਆਨ 'ਚ ਲਿਆਇਆ ਜਾਵੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਇਲੀਗਲ ਟੈਕਸ ਜਾਂ ਕਿਸੇ ਤਰ੍ਹਾਂ ਦੀ ਚੋਰੀ ਇਸ ਮਾਮਲੇ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇ ਕੋਈ ਵੀ ਸਾਹਮਣੇ ਆਉਂਦੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕਿੱਧਰ ਦੇਖਣਾ ਦੱਸ ਦਿਓ।
ਜੀ ਜਸਪਾਲ ਜੀ, ਮੰਡੀ ਦੀ ਸਫਾਈ ਨੂੰ ਲੈ ਕੇ ਤੁਹਾਡੇ ਵੱਲੋਂ ਕਿਹਾ ਗਿਆ ਕਿ ਕਾਰਪੋਰੇਸ਼ਨ ਤੋਂ ਮਦਦ ਮੰਗੀ ਗਈ ਹੈ ਕਿਸਮ ਦੀ। ਹਰ ਰੋਜ਼ ਮੰਡੀ ਦੇ ਵਿੱਚ ਪਰਚੀ ਵੀ ਕੱਟੀ ਜਾਂਦੀ ਹੈ ਸਵੇਰ ਤੋਂ ਲੈ ਕੇ, ਅੰਦਰ ਜੋ ਵੀ ਐਂਟਰ ਹੁੰਦਾ, ਉਹ ਪੈਸਾ ਹਰ ਰੋਜ਼ ਦਾ ਕਿੱਥੇ ਜਾ ਰਿਹਾ? ਕੀ ਇੱਕ ਸਫਾਈ ਦੇ ਲਈ ਤੁਸੀਂ ਆਪਣਾ ਨਹੀਂ ਇਹ ਪੂਰਾ ਅਰੇਂਜਮੈਂਟ ਕਰ ਸਕਦੇ?
ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਮੀਡੀਆ ਤੋਂ ਜਿੰਨੇ ਮੇਰੇ ਭਰਾ ਆਏ ਨੇ, ਤੇ ਤੁਹਾਡੇ ਜਰੀਏ ਬਹੁਤ ਸਾਰੀਆਂ ਸਾਨੂੰ ਜੋ ਮੰਡੀ ਦੇ ਵਿੱਚ ਕਮੀਆਂ ਹੈਗੀਆਂ ਜਾਂ ਮੰਡੀ ਦੇ ਵਿੱਚ ਜੋ ਸਹੂਲਤਾਂ ਹੈਗੀਆਂ, ਉਹ ਲੋਕਾਂ ਦੁਆਰਾ, ਤੁਹਾਡੇ ਦੁਆਰਾ ਦੱਸਿਆ ਜਾਂਦਾ। ਅੱਜ ਸਾਡੇ ਵਿੱਚ ਡਿਪਟੀ ਕਮਿਸ਼ਨਰ Hoshiarpur, ਸਾਡੇ ਵਿੱਚ Ashika Jain ਜੀ ਮੈਡਮ, ਵਿਸ਼ੇਸ਼ ਤੌਰ ਤੇ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਾਉਣ ਦੇ ਲਈ ਡੀਐਮ ਮੰਡੀ ਬੋਰਡ, ਐਕਸੀਅਨ ਸਾਹਿਬ ਤੋਂ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਤੇ ਸਮੂਹ ਸਟਾਫ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਹਮੇਸ਼ਾ ਹੀ ਜਦੋਂ ਵੀ ਕੋਈ ਲੋਕਾਂ ਦੇ ਮੁੱਦੇ ਹੁੰਦੇ ਤੇ ਵੱਧ ਚੜ੍ਹ ਕੇ ਲੋਕਾਂ ਦੀ ਸਹੂਲਤ ਦੇ ਲਈ 24 ਘੰਟੇ ਮਹਿਕਮਾ ਤਿਆਰ ਰਹਿੰਦਾ। ਉਸ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਜੋ ਤੁਸੀਂ ਮੈਨੂੰ ਹੁਕਮ ਕੀਤੇ ਹੈਗੇ ਕਿ ਮੰਡੀ ਦੇ ਵਿੱਚ ਸਫਾਈ ਦੀ ਦਿੱਕਤ ਹੈਗੀ ਆ, ਉਹਦੇ ਲਈ ਬਕਾਇਦਾ ਡੀਸੀ ਸਾਹਿਬ ਨਾਲ ਗੱਲ ਕੀਤੀ ਗਈ ਹੈ ਕਿ ਕਾਰਪੋਰੇਸ਼ਨ ਦੇ ਨਾਲ ਰਲ ਕੇ ਜੁਆਇੰਟਲੀ ਜਿਹੜਾ ਕਿ ਕਰਾਇਆ ਜਾਊਗਾ ਕਿ ਮੰਡੀ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਕਿ ਸਫਾਈ ਕਰਵਾਈ ਜਾਊਗੀ। ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਦੇਣਾ ਚਾਹੁੰਦਾ ਗਾ ਕਿ ਜਿਹੜਾ ਉਹ ਕੂੜਾ ਨਹੀਂ ਹੈਗਾ, ਉਹ ਇੱਕ ਹਰੀਆਂ ਸਬਜ਼ੀਆਂ ਨੇ, ਉਸ ਤੋਂ ਬਾਅਦ ਛੱਲੀਆਂ ਨੇ, ਹੋਰ ਜਿਹੜਾ ਹੈਗੀਆਂ ਚੀਜ਼ਾਂ ਜਿਹੜੀ ਕਿ ਅਸੀਂ ਰੋਜ਼ ਚੀਜ਼ਾਂ ਖਾਂਦੇ ਆ, ਅਸੀਂ ਜਾਨਵਰਾਂ ਨੂੰ ਰੋਜ਼ ਦੇ ਸਕਦੇ ਆ। ਜਿਹੜੀ ਚੀਜ਼ ਖਾਣੇ ਵਾਲੀ ਹੋਏ, ਉਹਨੂੰ ਆਪਾਂ ਕੂੜਾ ਨਹੀਂ ਕਹਿ ਸਕਦੇ। ਕੂੜਾ ਜਿਹੜੀ ਇੱਕ ਵੇਸਟੇਜ ਅਲੱਗ ਹੁੰਦੀ, ਉਹ ਚੀਜ਼ ਹੈਗੀ ਆ ਜਿਹ 'ਚ ਰੈਪਰ ਹੋਏ, ਹੋਰ ਚੀਜ਼ਾਂ ਹੋਈਆਂ। ਇਹ ਤਾਂ ਜਿਹੜੀ ਚੀਜ਼ਾਂ ਹੈਗੀਆਂ, ਤਦੇ ਕਰਕੇ ਗੱਲ ਕੀਤੀ ਗਈ ਕਿ ਹੁਣ ਭੈਣ ਜੀ ਨੇ ਗੱਲ ਕੀਤੀ ਕਿ ਇਹਦੇ ਵਿੱਚ ਬਕਾਇਦਾ ਇੱਥੇ ਖਾਦ ਦਾ ਇੱਕ ਪਲਾਂਟ ਲਗਾਇਆ ਜਾਊਗਾ, ਜਿਹਦੇ ਵਿੱਚ ਕਿ ਜੋ ਗਿੱਲਾ ਕੂੜਾ ਜਿਹਨੂੰ ਅਸੀਂ ਕਹਿੰਦੇ ਹਾਂ, ਜਾਂ ਸਬਜ਼ੀਆਂ ਆ, ਫਰੂਟ ਹੈਗੇ ਜਾਂ ਹੋਰ ਚੀਜ਼ਾਂ ਹੈਗੀਆਂ, ਉਹਨਾਂ ਨੂੰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਉਹਨਾਂ ਦੀ ਖਾਦ ਬਣਾਈ ਜਾਊਗੀ।